ਜੀ।
ਕੀ ਆ ਭਾਬੀ?
ਮੈਂ ਕਹਿਣ ਕਿ ਮੈਂ ਕੱਪੜੇ ਕਿੱਦਾਂ ਦੇ ਪਾਏ ਆ, ਫਿਰ ਹੀ ਮੈਂ ਘਰ ਆਈ ਆ, ਬੁਰਾ ਲੱਗਦਾ ਬੰਦਾ।
ਉਹ ਲੈ ਓਏ, ਆਪਣਾ ਹੀ ਘਰ ਆ, ਕੁਝ ਨਹੀਂ ਹੁੰਦਾ, ਆ ਜਾ।
ਕੋਈ ਗੱਲ ਨਹੀਂ, ਫਿਰ ਕੀ ਆ ਭਾਬੀ, ਪਹਿਲਾਂ ਤਾਂ ਸਿਰਫ ਜੋ ਹੋਈਆਂ ਗਲਤੀਆਂ ਹੋਈਆਂ ਸਾਡੇ ਕੋਲੋਂ, ਤੁਹਾਨੂੰ ਸਿਰਫ ਨੂੰਹ ਹੀ ਇਸ ਘਰ ਦੀ ਸਮਝਿਆ ਸੀ ਤੇ ਇਹ ਸਮਝਿਆ ਸੀ ਤਿਜੋਰੀ 'ਚ ਲਿਆਉਣ ਵਾਲੀ ਸਮਾਨ ਪਾਏਗੀ, ਪਰ ਤੁਸੀਂ ਇਸ ਘਰ ਦੇ ਧੀ ਵੀ ਹੋ।
ਆਪਣਾ।
ਜੇ ਮੈਂ ਏਦਾਂ ਦੇ ਕੱਪੜੇ ਪਾ ਸਕਦੀ ਹਾਂ ਤਾਂ ਤੁਸੀਂ ਕਿਉਂ ਨਹੀਂ ਪਾ ਸਕਦੇ? ਆਓ, ਇਹ ਤੁਹਾਡਾ ਆਪਣਾ ਘਰ ਹੈ, ਵਧੋ ਅੱਗੇ।
ਕੁਝ ਨਹੀਂ ਹੁੰਦਾ, ਆ ਜਾ ਤੁਸੀਂ।
ਮੰਮੀ, ਮੰਮੀ,
ਠਹਿਰ ਜਾ ਨੀ, ਠਹਿਰ ਜਾ, ਸਿੱਧੀ ਵੜੀ ਆਉਣੀ ਆ।
ਮੰਮੀ, ਕਿੱਦਾਂ ਬੋਲਣ ਦੇ ਹੋ ਤੁਸੀਂ? ਹੈਂ, ਤੁਹਾਨੂੰ ਮੈਂ ਫੋਨ ਕੀਤਾ ਤੇ ਸੀ, ਭਾਬੀ ਘਰ ਆਉਣ ਲੱਗੇ ਨੇ, ਵੀਰੇ ਦੀਆਂ ਖੁਸ਼ੀਆਂ ਆਉਣ ਲੱਗੀਆਂ ਨੇ।
ਤੈਨੂੰ ਬੋਲਣ ਡਈ ਆ, ਮੈਂ ਆਪਣੀ ਨੂੰਹ ਨੂੰ ਥੋੜੀ ਕੁਛ ਕਿਹਾ। ਮੈਂ ਪਾਣੀ ਵਾਰਾਂਗੀ, ਤੇਲ ਚੋਵਾਂਗੀ, ਫੇਰ ਆਪਣੀ ਨੂੰਹ ਨੂੰ ਅੰਦਰ ਲੰਘਾਵਾਂਗੀ।
ਸ਼ੁਕਰ ਆ ਕਿ ਤੇਰੇ ਵੀ ਖਾਣੇ 'ਚ ਅਕਲ ਪਈ ਆ, ਕੁੜੀ ਆਈ ਆ ਤੇ ਦੱਸ।
ਚੁੱਪ ਚੁੱਪ ਕਰੋਗੇ ਕਿ ਨਹੀਂ? ਤੇਲ ਚੋਣ ਦੋ ਮੈਨੂੰ। ਆ ਫੜੋ, ਆ ਜਾ ਉਰਾਂ ਜੀ, ਇੱਥੇ ਖਲੋਤੀ ਸੱਜ ਕੇ ਚੁੰਨੀ ਦੇ ਭਾਬੀ ਦੇ ਸਿਰ ਤੇ, ਮੈਂ ਪਾਣੀ ਵਾਰਾਂ।
ਹਾਂਜੀ ਹਾਂਜੀ ਮੰਮੀ, ਆਉਣ ਲੱਗੀ ਹੈ।
ਫੜ।
ਲਓ
ਸ਼ੁਕਰ ਆ ਮੇਰੀ ਧੀ ਘਰ ਆਈ ਆ।
ਬਾਹਰੋਂ ਮੰਮੀ ਪਾਣੀ। ਆ ਜਾ ਮੁੰਡੇ ਅੱਗੇ ਹੋ।
ਚੱਲ ਵੇ ਮੁੰਡੇ, ਅੱਗੇ ਹੋ।
ਮੰਮੀ, ਉਹ ਕੀ ਬੋਲਦੇ ਨੇ?
ਨੀ ਵਾਰ ਬੰਨੇ ਦੀਏ ਮਾਏ, ਬੰਨਾ ਤੇਰਾ ਬਾਰ ਖ- ਮੂੰਹ ਜਠਾਲ ਪੁੱਤ ਭਾਬੀ ਦਾ।
ਮੂੰਹ ਜਠਾਲ ਪੁੱਤ ਭਾਬੀ ਦਾ। ਹਾਂਜੀ ਮੰਮੀ। ਆਓ ਭਾਬੀ, ਸੱਜਾ ਪੈਰ ਅੱਗੇ ਰੱਖੋ।
ਨਾ ਪੁੱਤ, ਮੱਥਾ ਨਹੀਂ ਟੇਕਣਾ। ਅੱਜ ਤੋਂ ਤੂੰ ਮੇਰੀ ਨੂੰਹ ਨਹੀਂ, ਤੂੰ ਪੁੱਤ ਮੇਰੀ ਧੀ ਆ। ਚਲੋ, ਰੱਬ ਨੇ ਖੁਸ਼ੀਆਂ ਲਿਆਂਦੀਆਂ।
ਪਾਪਾ।
ਮਾਂ ਮੱਥਾ ਨਹੀਂ ਟੇਕਣਾ ਮੈਂ, ਤੂੰ ਧੀ ਆ ਸਾਡੀ। ਸ਼ੁ- ਸ਼ੁਕਰ ਹੈ ਮਹਾਰਾਜ ਦਾ, ਖੁਸ਼ੀਆਂ ਤੇਰੇ ਆਈਆਂ ਸਾਡੇ ਘਰ।
ਬਿਲਕੁਲ ਪਾਪਾ, ਅਸੀਂ ਤਾਂ ਭਰ ਕੇ ਖੁਸ਼ੀਆਂ ਘਰ ਆਈਆਂ ਨੂੰ ਨਾ ਆਪ ਹੀ ਧੱਕਾ ਲਾਤਾ ਸੀ। ਸਾਨੂੰ ਤਾਂ ਕੋਈ ਸਮਝ ਹੀ ਨਹੀਂ ਆਈ, ਪਹਿਚਾਣ ਹੀ ਨਹੀਂ ਪਾਏ ਕਿ ਅਸਲ ਖੁਸ਼ੀ ਕਿਸ ਵਿੱਚ ਹੁੰਦੀ ਹੈ। ਅੰਨੇ ਹੋਏ ਫਿਰਦੇ ਸਾਂ ਪੈਸੇ ਪਿੱਛੇ, ਚੀਜ਼ਾਂ ਪਿੱਛੇ। ਅਸਲੀ ਦੌਲਤ ਤੇ ਇਹ ਹੈਗੀ ਹੈ, ਮੇਰੇ ਭਰਾ ਦੀ ਖੁਸ਼ੀ ਤੇ ਮੇਰੀ ਭਾਬੀ।
ਚਲੋ ਪੁੱਤ, ਮਹਾਰਾਜ ਵਸਦੇ ਰਸਦੇ ਰਹਿਣ, ਉਹਦਾ ਲੱਖ ਲੱਖ ਸ਼ੁਕਰ।
ਵਾਹ ਮਾਂ, ਸ਼ੁਕਰ ਹੈ।
ਸਾਰੀਆਂ ਗੱਲਾਂ ਇੱਕ ਪਾਸੇ, ਮਾਫੀ ਤਾਂ ਸਾਨੂੰ ਦੋਨਾਂ ਨੂੰ ਮੰਗਣੀ ਚਾਹੀਦੀ ਹੈ। ਹਾਂ ਭਾਬੀ, ਜਿਨ੍ਹਾਂ ਲਫ਼ਜ਼ਾਂ 'ਚ ਭਾਬੀ ਜੀ ਸ਼ਬਦ ਹੋਣਾ ਚਾਹੀਦਾ ਹੈ, ਉਹਨਾਂ ਵਿੱਚ ਮੈਂ ਨਾਮ ਲੈ ਲੈ ਕੇ ਜਲੀਲ ਕਰਦੀ ਰਹੀ, ਕਹਿ ਹੀ ਖਾਂਦੀ ਰਹੀ ਹਾਂ। ਸਾਬਤ ਕਰਤਾ ਕਿ ਨਨਾਣਾ ਹੁੰਦੀਆਂ ਹੀ ਏਦਾਂ ਦੀਆਂ। ਪਰ ਮੈਂ ਭੁੱਲ ਗਈ ਸਾਂ, ਮੈਂ ਵੀ ਕਿਸੇ ਘਰ ਦੀ ਨੂੰਹ ਆ, ਮੈਂ ਕਿਸੇ ਦੀ ਭਾਬੀ ਆ। ਜੇ ਮੈਂ ਪਿਆਰ ਮੰਗਦੀ ਆ, ਸਤਿਕਾਰ ਮੰਗਦੀ ਆ, ਤੇ ਮੈਨੂੰ ਦੇਣ ਦਾ ਵੀ ਤਾਂ ਹੱਕ ਹੈ। ਬੜੀ ਗੰਦੀ ਮੰਮੀ ਹੈ ਪ੍ਰਥਾ ਦਾਜ ਦੀ। ਧੀਆਂ ਨੂੰ ਦਿੰਦੇ ਨੇ ਪਿਆਰ ਸਮਝ ਕੇ, ਪਰ ਜਿਹੜੇ ਮੰਗਦੇ ਨੇ ਮੰਗਤੇ ਬਣ ਕੇ ਮੰਗਦੇ ਨੇ। ਉਹਨਾਂ ਮੰਗਤਿਆਂ 'ਚ ਅਸੀਂ ਵੀ ਖਲੋ ਗਏ ਸਾਂ।
ਚੱਲ ਪੁੱਤ, ਆਪਾਂ ਬਹੁਤ ਵੱਡੀ ਗਲਤੀ ਕੀਤੀ, ਸਾਨੂੰ ਮਾਫ ਕਰ।
ਸਾਨੂੰ ਮਾਫ ਕਰ ਦਿਓ।
ਤੁਸੀਂ ਕਿਉਂ ਦੇ ਜੇ ਮਾਫੀ ਮੰਗਣ? ਕੋਈ ਗੱਲ ਨਹੀਂ, ਸਾਰੀਆਂ ਪੁਰਾਣੀਆਂ ਗੱਲਾਂ ਭੁੱਲ ਜਾਓ, ਹੁਣ ਜੋ ਵੀ ਹੈ ਨਾ ਨਵੇਂ ਸਿਰੇ ਤੇ ਹੋ ਗਿਆ।
ਚੱਲ ਪੁੱਤ, ਸ਼ਾਬਾਸ਼ ਏ ਤੇਰੇ।
ਸੇਵਕ, ਕੀ ਗੱਲ ਹੈ, ਹੁਣ ਗੁੱਸਾ ਹੀ ਰਹੇਗਾ ਹੈ ਮੰਮੀ ਨਾਲ ਤੇ ਮੇਰੇ ਨਾਲ? ਛੱਡ ਦੇ ਨਾਰਾਜ਼ਗੀ।
ਦੀਦੀ, ਤੁਸੀਂ ਚੁੱਪ ਕਰ ਜਾਓ। ਮੰਮੀ ਨਾਲ ਕਿੰਨਾ ਕੁ ਚਿਰ ਨਾਰਾਜ਼ ਰਹਿ ਲੈਣਾ ਮੈਂ, ਦੱਸੋ? ਹਾਂ, ਰਹੀ ਗੱਲ ਤੁਹਾਡੀ, ਨਾਲੇ ਭੈਣਾਂ ਨਾਲ ਕਿੰਨਾ ਕੁ ਚਿਰ ਤੱਕ ਵੀਰ ਨਾਰਾਜ਼ ਰਹਿ ਲੈਣਗੇ?
ਨਾਲ ਜਿਹੜੀ ਖੁਸ਼ੀ ਤੈਨੂੰ ਵਾਪਸ ਮਿਲ ਗਈ ਹੈ ਨਾ, ਉਹਦੇ ਕੇ ਸਾਡੀ ਗਲਤੀ ਤਾਂ ਮਾਫ ਕਰਨੀ ਤੇਰੀ ਬਣਦੀ ਹੈ।
ਹੁਣ ਤੁਸੀਂ ਖੁਸ਼ ਜੇ ਨਾ, ਤੁਹਾਡੀ ਧੀ ਤੁਹਾਡੇ ਘਰ ਆ ਗਈ ਆ।
ਹਾਂ, ਸਿਮਰਨ ਜਿਉਂਦੀ ਗਈ ਹੈ, ਸਾਡਾ ਘਰ ਸੁੰਨਾ ਸੁੰਨਾ ਲੱਗਦਾ ਹੈ।
ਸਹੀ ਕਿਹਾ ਪਾਪਾ, ਤੁਸੀਂ ਬਿਲਕੁਲ ਠੀਕ ਕਿਹਾ।
ਚਲੋ ਘਰ ਭਰ ਗਿਆ ਖੁਸ਼ੀਆਂ ਨਾਲ।
ਉਹਦੀ ਮਿਹਰ ਸਦਕਾ ਉਹ ਸੱਚੇ ਪਾਤਸ਼ਾਹ ਪਰਵਰ।
ਬਿਲਕੁਲ ਬਿਲਕੁਲ। ਮੈਂ ਬੜੀ ਕਿਸਮਤ ਵਾਲੀ ਹਾਂ ਕਿ ਮੈਨੂੰ ਸਿਮਰਤ ਵਰਗੀ ਭਾਬੀ ਮਿਲੀ ਹੈ। ਨਜ਼ਰ ਲਾ ਲੈਣਾ ਜਰਾ ਭਾਬੀ ਦੀ, ਲੋਕਾਂ ਨੇ ਬੜੇ ਕਰੋੜ ਕਰੋੜ ਕੇ ਅੱਖਾਂ ਨਾਲ ਵੇਖਿਆ ਜੇ ਕਿਤੇ ਭਾਬੀ ਨੂੰ ਨਜ਼ਰ ਨਾ ਲੱਗ ਜੇ।
ਹਾਂ
ਅੱਜ ਸੋਹਣੇ ਵੀ ਵੇਖੋ ਕਿੰਨੇ ਲੱਗਣ ਦੇ ਨੇ।
ਮੈਂ ਸਿਮਰਨ ਪੁੱਤ, ਮੈਂ ਮਹਾਰਾਜ ਅੱਗੇ ਅਰਦਾਸ ਪਾਠ ਕਰਕੇ ਅਰਦਾਸ ਕਰਦਾ ਹਾਂ ਕਿ ਉਹ ਮੇਰੀ ਧੀ ਘਰ ਆਈ, ਉਹ ਖੁਸ਼ੀਆਂ ਦੁਬਾਰਾ ਉਹਨੇ ਦੇ ਦਿੱਤੀਆਂ ਸਾਨੂੰ, ਉਹਦਾ ਲੱਖ ਲੱਖ ਸ਼ੁਕਰਾਨਾ ਕਰਦੇ ਹਾਂ।
ਹਾਂਜੀ ਬਾਪੂ।
ਦੇਖੋ ਪਾਪਾ, ਦੇਣੀਆਂ ਹੀ ਸੀ। ਮਹਾਰਾਜ ਦੇ ਅੱਗੇ ਕੀਤੀ ਅਰਦਾਸ ਕਦੀ ਵਿਅਰਥ ਜਾਂਦੀ ਹੈ?
ਹਾਂ,
ਉਹ ਤਾਂ ਪੂਰੀ ਹੋਣੀ ਸੀ। ਨਾਲ ਉਹ ਵੀ ਅਰਦਾਸ ਜਿਹੜੀ ਦਿਲੋਂ ਕੀਤੀ ਜਾਵੇ। ਚਲੋ ਜਾਓ ਭਾਬੀ, ਦਿਓ ਚਾਬੀਆਂ ਘਰ ਦੀਆਂ ਸਾਰੀਆਂ ਤੇ ਸਾਂਭੋ ਆਪਣੀ ਜ਼ਿੰਮੇਵਾਰੀਆਂ। ਤੇ ਸਭ ਤੋਂ ਪਹਿਲਾਂ ਨਾ ਕੱਪੜੇ ਬਦਲ ਲਓ, ਮੰਮੀ ਨੇ ਕੱਢ ਕੇ ਰੱਖੇ ਹੋਏ ਜੇ, ਆਪਣੇ ਉਸੇ ਰੂਪ ਚ ਆ ਜਾਓ।
ਚੱਲ ਪਾਣੀ ਤਾਂ ਨੀ ਪਿਆ ਅੰਜੂ।
ਠੀਕ ਹੈ, ਤੇ ਤੂੰ ਇੱਥੇ ਰਹਿ, ਸਾਨੂੰ ਭਾਬੀ ਨੂੰ ਤਿਆਰ ਕਰਨ ਦੇ।
ਹਾਂ ਹਾਂ, ਵੇਖ ਪੁੱਤ, ਦੁਬਾਰਾ ਤੈਨੂੰ ਖੁਸ਼ੀਆਂ ਲਿਆਤੀਆਂ, ਤੈਨੂੰ ਵਹੁਟੀ ਲਿਆਤੀ, ਹੁਣ ਤੇਰੇ ਫਰਜ਼ ਆ, ਤੂੰ ਨਿਭਾਉਣੇ ਪੁੱਤ। ਆਪਾਂ ਵੀ ਉਹਦੇ ਨਾਲ ਹੋ- ਜਿੰਨਾ ਹੋ ਸਕੂਗਾ ਵੱਧ ਤੋਂ ਵੱਧ ਉਹਦੇ ਨਾਲ ਪਿਆਰ ਕਰਾਂਗੇ ਪੁੱਤ, ਆਪਣਾ ਘਰ ਵਸਾ।
ਮਾਤਾ, ਤੂੰ ਟੈਨਸ਼ਨ ਫ੍ਰੀ ਹੋ ਜਾ।
ਬਸ ਪੁੱਤ, ਤੇਰੇ ਪਿਓ ਦੀ ਟੈਨਸ਼ਨ ਮੁੱਕੀ, ਵਾਹਿਗੁਰੂ ਤੁਹਾਡੀਆਂ।
ਬਸ। ਹਾਂ, ਜ਼ਿਆਦਾ ਟੈਨਸ਼ਨ ਨਾ
ਬੜੀ ਟੈਨਸ਼ਨ ਸੀ, ਮਹਾਰਾਜ ਨੇ ਕਿਰਪਾ ਕੀਤੀ
ਆ-
ਪਾਪਾ ਨੂੰ ਜ਼ਿਆਦਾ ਟੈਨਸ਼ਨ ਹੀ ਹੋਤਾ।
ਸੱਚੇ ਪਾਤਸ਼ਾਹ।
ਨਹੀਂ ਨਹੀਂ ਨਹੀਂ, ਸਾਰਿਆਂ ਨੂੰ ਸੀ।
ਆਹੋ ਪੁੱਤ, ਉਹਦੇ ਰੋਜ਼ ਹੀ ਆਂਦੇ ਮੇਰੀ ਧੀ ਆ ਜੇ, ਮੇਰੀ ਧੀ ਆ ਜੇ। ਚਲੋ ਵਾਹਿਗੁਰੂ ਨੇ ਨੇੜੇ ਹੋ ਕੇ ਸੁਣੀ ਪੁੱਤ। ਚਲੋ ਰਲ ਮਿਲ ਕੇ ਜ਼ਿੰਦਗੀ ਵਧੀਆ ਜੀ।
ਚਲੋ ਮਾਤਾ, ਧਿਆਨ ਰੱਖਿਓ ਹੁਣ।
ਚੱਲ ਮੇਰੀ ਗੱਲ ਸੁਣ, ਤੇ ਜਿਹੜੇ ਲਿਆਂਦੇ ਗਿਫਟ ਓਹੋ ਮੈਂ ਦੇ ਦੇ ਦੇਣੀ ਆ।
ਆ ਪੁੱਤ,
ਉਹ ਨਹੀਂ, ਮੈਂ ਆਪ ਹੀ ਜਾਣਾ, ਮੈਨੂੰ ਐਵੇਂ ਚੇਤਾ ਭੁੱਲ ਗਿਆ।
ਬਹਿ ਜਾ ਟੇਕੇ, ਆਪੇ ਦੇ ਦੂਗਾ।
ਉਹ ਮੈਂ ਜਾਣਾ ਯਾਰ,
ਉਹ ਚੁੱਪ ਕਰ ਮੰਮੀ, ਮੈਂ ਦੇਣੀ ਭਾਬੀ ਨੂੰ।
ਤੂੰ ਨਾ ਹਟੀ ਆਪਣੀਆਂ ਹਰਕਤਾਂ ਤੋਂ, ਆਪੇ ਦੇ ਦੂਗਾ।
ਮੈਂ ਮੈਂ ਜਾਣਾ, ਮੈਂ ਦੇਖ ਆਉਣਾ।
ਸਾਰੇ ਕੱਢ ਕੇ ਦੇ ਦੇ ਭਾਬੀ ਨੂੰ ਗਿਫਟ।
ਸੁਣ ਲਿਆ?
ਦੇ ਉਹਨਾਂ।
ਠੀਕ ਹੈ।
ਚੱਲ ਸ਼ੁਕਰ ਹੋਇਆ ਅੰਜੂ, ਸੇਵਕ ਦਾ ਘਰ ਵਸਿਆ।
ਬਹੁਤ ਵਧੀਆ ਹੋ ਗਿਆ ਮੰਮੀ। ਅਸੀਂ ਤਾਂ ਅੰਨੇ ਹੋਏ ਫਿਰਦੇ ਸਾਂ ਲੋਕਾਂ ਦੀਆਂ ਗੱਲਾਂ 'ਚ ਆ ਕੇ, ਨੂੰਹ ਧੀ ਨੂੰ ਇੰਨਾ ਤੰਗ ਕੀਤਾ।
ਹਾਂ,
ਗੱਡੀ, ਜ਼ੇਵਰ, ਪੈਸਾ, ਘਰ ਦਾ ਸਮਾਨ, ਪ੍ਰਾਪਰਟੀ, ਲਾਹਨਤ ਹੈ ਮੈਂ ਕਹਿੰਦੀ ਜਿਹੜੇ ਲੋਕ ਇਹ ਮੰਗਦੇ ਨੇ, ਤੇ ਲਾਹਨਤ ਹੈ ਉਸ ਪਲ ਸਾਡੇ ਤੇ ਵੀ ਜਦੋਂ ਅਸੀਂ ਮੰਗਿਆ ਸੀ।
ਮੈਂ ਤੇ ਆ ਹਾਂ,
ਮੰਗਣਾ ਤੇ ਕਹਿੰਦੇ ਉਸ ਰੱਬ ਕੋਲੋਂ ਮੰਗੋ ਜਿਹੜਾ ਦੇ ਕੇ ਕਦੀ ਜਤਾਉਂਦਾ ਨਹੀਂ।
ਜਿਹੜਾ ਦੇ ਪਛਤਾਉਂਦਾ ਨਹੀਂ, ਜਿਹੜਾ ਦੇ ਕੇ ਕਦੀ ਕਿਸੇ ਦੇ ਦਿੱਤਿਆਂ ਕਿਹੜੀ ਪੂਰੀ ਪੈਂਦੀ, ਰੱਬ ਘਰੋਂ ਹੀ ਦਵੇ ਤਾਂ ਫੇਰ ਹੀ ਪੂਰੀ ਪੈਂਦੀ ਹੈ ਪੁੱਤ।
ਬਿਲਕੁਲ। ਮੰਮੀ, ਹੁਣ ਤੁਸੀਂ ਆਪਣੇ ਜਵਾਈ ਦੀਆਂ ਵੀ ਗੱਲਾਂ ਜਿਹੜੀਆਂ ਦਿਲ 'ਚ ਰੱਖੀਆਂ ਨਾ, ਉਹਨੂੰ ਮਾਫ ਕਰ ਦਿਓ।
ਨਹੀਂ ਪੁੱਤ, ਉਹ ਸਹੀ ਸੀ, ਉਹ ਜੋ ਬੋਲਦਾ ਤੈਨੂੰ ਬੋਲਦਾ ਸੀ ਜਾਂ ਸਾਨੂੰ ਬੋਲਦਾ ਸੀ, ਉਹ ਸਹੀ ਸੀ। ਉਹ ਸਿਆਣਾ ਬੜਾ ਪੁੱਤ, ਉਹਦੀਆਂ ਸਭ ਗੱਲਾਂ ਸਹੀ ਸੀ।
ਇਹ ਤਾਂ ਹੈ ਮੰਮੀ।
ਕੋਈ ਨਹੀਂ।
ਤੁਹਾਨੂੰ ਪਤਾ ਮੰਮੀ, ਇੱਧਰ ਤਾਂ ਖੁਸ਼ੀਆਂ ਆ ਗਈਆਂ ਤੇ ਤੁਸੀਂ ਵੀ ਨਾ ਹੁਣ ਆਪਣੇ ਜਵਾਈ ਨੂੰ ਮਾਫ ਕਰ ਦਿਓ। ਜੇ ਅਣਜਾਣੇ 'ਚ ਤੁਹਾਨੂੰ ਕੁਛ ਕਹਿ ਗਿਆ ਨਾ ਜ਼ਿਆਦਾ, ਤੇ ਮੈਂ ਮਾਫੀ ਮੰਗ ਲੈਂਦੀ ਹਾਂ।
ਨਹੀਂ ਪੁੱਤ, ਉਹ ਸਹੀ ਕਹਿੰਦਾ ਸੀ, ਉਹ ਸਿਆਣਾ ਵਾ, ਉਹਨੇ ਆਪਣਾ ਵੀ ਘਰ ਵਸਾਉਣ ਬਦਲੇ ਕਿਹਾ ਤੇ ਸੇਵਕ ਦਾ ਵੀ। ਉਹ ਜੋ ਕਹਿੰਦਾ ਸੀ ਸਹੀ ਕਹਿੰਦਾ।
ਬਿਲਕੁਲ
ਕੋਈ ਨਹੀਂ ਪੁੱਤ, ਮੈਂ ਉਹਨੂੰ ਮਾਫ ਕਰਤਾ। ਇਹ ਨਾ ਆਪਣੇ ਰਾਹਾਂ ਤੋਂ ਭੜਕੇ ਪਏ ਸੀ ਪੁੱਤ, ਸਾਨੂੰ ਹੁਣ ਮੱਤ ਆਈ ਹੈ ਜਿਹੜੀ ਸਾਨੂੰ ਪਹਿਲਾਂ ਆਉਣੀ ਚਾਹੀਦੀ ਸੀ।
ਸਹੀ ਕਿਹਾ ਮੰਮੀ। ਕਹਿੰਦੇ ਨਾ ਦਿਮਾਗ ਜਦੋਂ ਖਰਾਬ ਹੁੰਦਾ ਵਾ ਕੁਝ ਨਹੀਂ ਸੁੱਝਦਾ ਗਾ, ਫਿਰ ਬੰਦਾ ਗਲਤ ਰਸਤੇ ਚੱਲਦਾ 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 ਹੀ ਜਾਂਦਾ ਵਾ।
ਪਰ ਅੰਜੂ, ਤੂੰ ਨਾ ਮਾਸੀ ਨਾਲ ਰਲ ਕੇ ਜੋ ਵੀ ਕੀਤਾ ਨਾ ਪੁੱਤ, ਤੂੰ ਬਹੁਤ ਗਲਤ ਕੀਤਾ।
ਮੰਮੀ ਕੀ ਕਰਦੀ, ਜਿਸ ਤਰ੍ਹਾਂ ਤੁਸੀਂ ਆਪਣੀ ਔਲਾਦ ਦੇ ਪਿੱਛੇ ਦੋ ਪਲ ਲਈ ਸਭ ਕੁਝ ਭੁੱਲ ਜਾਂਦੇ ਹੋ ਨਾ, ਉਸ ਟਾਈਮ ਮੈਂ ਵੀ ਭੁੱਲ ਗਈ ਸੀ। ਤੁਹਾਨੂੰ ਯਾਦ ਹੈ ਨਾ ਸੇਵਕ ਨੇ ਕਿੰਨਾ ਕੁਝ ਕਹਿਤਾ ਸੀ ਕਿ ਉਹਦਾ ਉਹ ਹਾਲ ਕਰਾਂਗਾ ਤਾਂ ਤੈਨੂੰ ਵੀ ਇਸ ਘਰ ਚੋਂ ਕੱਢ ਦਾਂਗਾ ਬਾਹਰ, ਜਦੋਂ ਮੇਰਾ ਘਰ ਖਰਾਬ। ਮੈਂ ਡਰ ਗਈ ਸਾਂ, ਮੇਰੀ ਮਾਂ, ਮੇਰਾ ਪਿਓ ਸਾਰੇ ਮੇਰੇ ਤੋਂ ਛੁੱਟ ਜਾਣਗੇ, ਮੇਰਾ ਪੇਕਾ ਰਹਿ ਜਾਏਗਾ, ਮੇਰੇ ਸਹੁਰਿਆਂ ਨੂੰ ਇੱਕ ਮੌਕਾ ਮਿਲ ਜਾਏਗਾ ਕਿ ਇਹ ਤਾਂ ਹੁਣ ਅੱਗੇ ਪਿੱਛੇ ਵੀ ਰਹੀ ਨਹੀਂ, ਇਹਦੇ ਨਾਲ ਜੋ ਮਰਜ਼ੀ ਸਲੂਕ ਕਰੋ। ਡਰ ਗਈ ਸਾਂ ਅੰਦਰੋਂ।
ਚੱਲ ਪੁੱਤ ਛੱਡ ਹੁਣ, ਮਾਸੀ ਨੇ ਵੀ ਜੋ ਕੀਤਾ ਚੰਗਾ ਨਹੀਂ ਕੀਤਾ।
ਚਲੋ ਮੰਮੀ, ਮੈਂ ਤਾਂ ਇਹ ਕਵਾਂਗੀ ਤੁਸੀਂ ਮਾਸੀ ਨੂੰ ਵੀ ਮਾਫ ਕਰ ਦਿਓ, ਮੈਂ ਕਿਸੇ ਦਿਨ ਜਾ ਕੇ ਨਾ ਮਨਾ ਲਿਆਵਾਂਗੀ।
ਹਾਂ
ਇਹ ਕਿਹੜੀ ਮੇਰੀ ਮੰਨਦੀ ਸੀ, ਮੈਂ ਬੜੇ ਤਰਲੇ ਲਏ ਪਰ ਮੇਰਾ ਕੋਈ ਮੰਨਦਾ ਕਿੱਥੇ ਆ।
ਹਾਂ
ਹੈਂ, ਹੁਣ ਇਹਨੂੰ ਸਮਝ ਆ ਗਈ ਆ, ਸਿਆਣੀ ਹੋ ਗਈ ਹੈ।
ਬਿਲਕੁਲ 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 ਪਾਪਾ।
ਚਲੋ ਉਹ ਘਰ ਆਈ ਸਾਡੀ ਨੂੰਹ, ਮਹਾਰਾਜ ਦੀ ਕਿਰਪਾ ਹੋਈ, ਬਹੁਤ ਵਧੀਆ।
ਚਲੋ
ਦੇਖੋ ਨਾ, ਇੱਕ ਅਜੀਬ ਜਿਹੀ ਖੁਸ਼ੀਆਂ ਜਿਹੀਆਂ ਮਹਿਸੂਸ ਹੁੰਦੀਆਂ ਜਿਵੇਂ ਘਰ 'ਚ ਸਭ ਕੁਝ ਠੀਕ ਹੈਗਾ ਵੈ।
ਹਾਂਜੀ ਹਾਂਜੀ,
ਵਾਕਈ ਕਹਿੰਦੇ ਆ ਨਾ, ਘਰ ਦੇ ਜਿਹੜਾ ਮੁੱਢ ਦੀ ਹਮੇਸ਼ਾ ਸੁਣਨੀ ਚਾਹੀਦੀ ਹੈ।
ਦੁਬਾਰਾ ਖੁਸ਼ੀਆਂ ਮਹਾਰਾਜ ਨੇ ਦਿੱਤੀਆਂ। ਹਾਂ।
ਹਰ ਵਕਤ ਜ਼ਰੂਰੀ ਨਹੀਂ ਕਿ ਜਨਾਨੀ ਕਵੇ ਮੈਂ ਹੀ ਸਹੀ ਹਾਂ, ਕਿਤੇ ਕਿਤੇ ਸਾਡਾ ਬੰਦਾ ਵੀ ਹਰ ਵੇਲੇ ਸਹੀ ਹੁੰਦਾ ਵਾ।
ਹਮ ਕਈ ਗੱਲ ਸੱਚੀ ਵੀ ਹੁੰਦੀ ਹੈ।
ਬਿਲਕੁਲ।
ਚੱਲ ਪੁੱਤ, ਮੇਰੇ ਪੁੱਤ ਦਾ ਘਰ ਵਸ ਗਿਆ, ਹੁਣ ਤੈਨੂੰ ਤੇਰੇ ਘਰ ਤੋਰ ਦੇਣਾ, ਤੁਸੀਂ ਵੀ ਆਪਣੇ ਘਰ ਵਸੋ ਰਸੋ।
ਠੀਕ ਲੱਗਣ ਦੀ ਨਾ ਮੈਂ? ਵੈਸੇ ਤਾਂ ਮੈਂ ਤਿਆਰ ਤੇ ਹੁੰਨੀ ਸੀ, ਪਰ ਅੱਜ ਅਲੱਗ ਜਿਹਾ ਨਿਖਾਰਿਆ। ਹਰ ਚੀਜ਼ ਦਾ ਬੜਾ ਚਾਅ ਜਿਹਾ ਲੱਗਣ ਦਿਆ। ਅੱਜ ਵੱਖਰਾ ਹੀ ਚਾਅ ਜਿਹਾ ਵਾ। ਅੱਜ ਮੈਨੂੰ ਵੀ ਦਿਲੋਂ ਖੁਸ਼ੀ ਹੋਣ ਦੀ ਆ। ਨਹੀਂ ਤਾਂ ਜਦੋਂ ਦੀ ਮੈਂ ਇਸ ਘਰ ਵਿੱਚ ਆਈ ਨਾ, ਕਲੇਸ਼ ਹੀ ਰਹੀ ਆ, ਕਦੀ ਕਿਸੇ ਗੱਲ ਤੋਂ, ਕਦੀ ਕਿਸੇ ਗੱਲ ਤੋਂ। ਪਰ ਅੱਜ ਏਦਾਂ ਲੱਗਣ ਡਿਆ ਜਿੱਦਾਂ ਰੱਬ ਨੇ ਨਾ ਸਾਰੀਆਂ ਖੁਸ਼ੀਆਂ ਮੇਰੀ ਝੋਲੀ 'ਚ ਹੀ ਪਾਤੀਆਂ। ਐ ਮੈਂ ਬਾਹਰ ਚੱਲੀ ਵੀ ਨਾ, ਪਰ ਉਹ ਮੈਨੂੰ ਖੁਸ਼ੀ ਜਿਹੀ ਨਹੀਂ ਹੈਗੀ ਸੀ, ਜੋ ਮੈਨੂੰ ਇਸ ਪਰਿਵਾਰ ਨਾਲ ਤੇ ਸੇਵਕ ਨਾਲ ਮੈਨੂੰ ਮਿਲਦੀ ਆ। ਜਿੱਦਾਂ ਵੀ ਆ ਨਾ, ਅੱਜ ਬੜਾ ਵਧੀਆ ਜਿਹਾ ਲੱਗਣ ਡਿਆ। ਰਤ, ਤੈਨੂੰ ਪਤਾ ਤੂੰ ਅੱਜ ਇੰਨੀ ਸੋਹਣੀ ਕਿਉਂ ਲੱਗਣ ਦੀ ਆ? ਇੱਕ ਸੇਵਕ ਦਾ ਪਿਆਰ ਤੇ ਇੱਕ ਪਰਿਵਾਰ ਦਾ ਤੇ ਆਪਣੇ ਘਰ ਦਾ ਲੱਗਣ ਵੀ ਦਿਆ ਕਿ ਮੇਰਾ ਘਰ ਆ। ਅਲੱਗ ਹੀ ਖੁਸ਼ੀ ਜਿਹੀ ਹੁੰਦੀ ਆ। ਕਿੰਨਾ ਟਾਈਮ ਹੋ ਗਿਆ ਵਾ, ਇਹ ਆਉਣ ਹੀ ਨਹੀਂ ਦੇ, ਪਤਾ ਨਹੀਂ ਕਿੱਥੇ ਰਹਿ ਗਏ ਆ। ਵੇਖੋ ਤੇ ਸਹੀ।
ਆਇਆ ਸਿਮਰਤ, ਸਿਮਰਤ ਕਿੱਥੇ ਜੇ? ਉਹ ਆ ਜਾਓ ਜਿੱਥੇ ਵੀ ਜੇ। ਲੱਗਦਾ ਵਾਸ਼ਰੂਮ ਗਏ ਹੋਣੇ ਆ। ਚਲੋ, ਕਿੰਨੇ ਟਾਈਮ ਦੇ ਲਿਆ ਕੇ ਰੱਖੇ, ਪਰ ਅੱਜ ਉਹ ਸਮਾਂ ਆ ਹੀ ਗਿਆ। ਆਜੋ ਬਾਹਰ, ਵੇਖ ਲਿਆ ਮੈਂ।
ਹਾਂ, ਮੈਂ ਕਿਤੇ ਵੀ ਲੁਕਾਣਾ, ਤੁਸੀਂ ਮੈਨੂੰ ਲੱਭ ਹੀ ਲੈਂਦੇ ਜੇ।
ਤੁਸੀਂ ਨਾ ਕਿਤੇ ਵੀ ਲੁਕ ਜਾਓ, ਤੁਹਾਨੂੰ ਮੈਂ ਲੱਭ ਹੀ ਲੈਣਾ ਹੈ। ਤੇ ਦੂਜੀ ਗੱਲ, ਤੁਹਾਨੂੰ ਮੈਂ ਕਿਤੇ ਹੁਣ ਨਾ ਗਵਾਚਣ ਵੀ ਨਹੀਂ ਦੇਣਾ।
ਕਹਿਣਾ ਕਿਆ ਕਰੋ, ਮੈਨੂੰ ਸ਼ਰਮ ਆਉਂਦੀ ਆ।
ਅੱਛਾ, ਤੈਨੂੰ ਪਤਾ ਤੂੰ ਅੱਜ ਬਹੁਤ ਸੋਹਣੀ ਲੱਗਣ ਦੀ।
ਜਾਓ ਵੀ, ਐਵੇਂ ਨਾ ਕਹੀ ਜਾਇਆ ਕਰੋ।
ਅੱਛਾ, ਮੇਰੀ ਗੱਲ ਸੁਣੋ।
ਹਾਂਜੀ।
ਤੁਹਾਨੂੰ ਪਤਾ ਮੈਂ ਉਦੋਂ ਜਦੋਂ ਤੁਹਾਡੇ ਕੋਲੋਂ ਮਾਫੀ ਮੰਗਣੀ।
ਸੇਵਕ, ਪੁਰਾਣੀਆਂ ਗੱਲਾਂ ਨੂੰ ਨਾ ਛੇੜੋ, ਜੋ ਵੀ ਹੈ ਪਿੱਛੇ ਭੁੱਲ ਜਾਓ ਹੁਣ।
ਅੱਛਾ ਚਲੋ ਸੌਰੀ, ਨਹੀਂ ਕਰਦਾ ਇਹੋ ਜਿਹੀ ਗੱਲ, ਮਾਫ ਕਰ ਦਿਓ ਮਹਾਰਾਜ ਜੀ।
ਓਕੇ ਓਕੇ, ਮਾਫ ਕੀਤਾ।
ਹੱਥ ਕਰੋ ਆਪਣਾ। ਏਦਾਂ ਨਹੀਂ, ਏਦਾਂ।
ਪਸੰਦ ਆਇਆ?
ਹਾਂਜੀ।
ਜਾ ਖੋਲੋ ਫਿਰ ਮੈਂ ਪਾ ਦਾਂ। ਸੱਚੀ ਗੱਲ ਆ, ਬਹੁਤ ਸੋਹਣਾ ਲੱਗਦਾ ਪਿਆ ਤੁਹਾਨੂੰ।
ਤੁਹਾਡੀ ਦਿੱਤੀ ਕੋਈ ਚੀਜ਼ ਮਾੜੀ ਹੋ ਸਕਦੀ? ਜੇ ਤੁਸੀਂ ਦਿੱਤਾ ਤਾਂ ਸੋਹਣਾ ਹੀ ਦਿੱਤਾ ਹੋਊਗਾ।
ਦੇ ਤੇ ਮੈਂ ਉਦੋਂ ਹੀ ਦੇਣਾ ਸੀ।
ਫੇਰ ਵੇਖ ਲਓ, ਤੁਹਾਨੂੰ ਮੈਂ ਕਿਹਾ ਨਾ ਜੋ ਹੋ ਗਿਆ ਉਹਨੂੰ ਭੁੱਲ ਜਾਓ।
ਓਹੋ ਮਹਾਰਾਜ, ਸੌਰੀ ਸੌਰੀ, ਸੱਚੀ ਹੁਣ ਤੋਂ ਬਾਅਦ ਨਹੀਂ ਕਰਦਾ ਐਵੇਂ ਦੀਆਂ ਗੱਲਾਂ।
ਚਲੋ ਬਸ ਕਰੋ ਹੁਣ।
ਉਹ ਯਾਰ
ਕੀ ਹੋਇਆ?
ਇੱਕ ਚੀਜ਼ ਤੇ ਦੇਣੀ ਭੁੱਲ ਹੀ ਗਿਆ, ਗਿਫਟ ਲੈ ਕੇ ਆਇਆ ਸੀ ਮੈਂ ਤੇ ਚੇਤਾ ਹੀ ਭੁੱਲ ਗਿਆ।
ਅੱਛਾ ਜੀ,
ਆ ਦੇਖ, ਸੋਹਣੀ ਹੈ ਨਾ?
ਬਹੁਤ ਸੋਹਣੀ ਆ। ਇਹ ਵੀ ਤੁਹਾਡੀ ਪਸੰਦ ਆ?
ਨਾਲੇ ਮੈਂ ਲੈ ਦੱਸ, ਤੁਸੀਂ ਭੁੱਲ ਗਏ, ਤੁਹਾਡੀ ਪਸੰਦ ਆਈ ਬਾ ਵੱਖਰੀ ਗੱਲ, ਉਦੋਂ ਮੈਂ ਲਿਆ ਕੇ ਨੀ ਦਿੱਤੀ ਤੁਹਾਨੂੰ।
ਠੀਕ ਹੈ।
ਤੇ ਆ
ਇਹਦੇ ਚ ਕੀ ਆ?
ਲੈ ਦੱਸ, ਇਹਦੇ ਅਦੇ ਨਹੀਂ ਖੋਲਣਾ ਏ, ਜਦੋਂ ਮੈਂ ਕਮਰੇ ਚੋਂ ਬਾਹਰ ਗਿਆ ਨਾ ਉਦੋਂ ਖੋਲਣਾ ਏ।
ਕਿਉਂ? ਇਹੋ ਜਿਹੇ ਇਹਦੇ ਚ ਕੀ ਆ ਜਿਹੜਾ ਤੁਹਾਡੇ ਤੋਂ ਬਾਹਰ ਖੋਲਣਾ ਵਾ?
ਆ ਰੱਖੋ ਤੁਸੀਂ, ਛੱਡੋ ਇਹਨਾਂ ਗੱਲਾਂ ਨੂੰ, ਆ ਬਾਅਦ ਚ ਆਪੇ ਪਾ ਲਿਓ ਤੁਸੀਂ ਹੁਣ। ਨਾਲੇ ਮੇਰੇ ਨਾ ਜਨਾਬ ਜੀ ਹੁਣੀ ਇਹ ਦੱਸਣ ਕਿ ਹੁਣ ਘੁੰਮਣ ਕਿੱਥੇ ਜਾਣਾ?
ਹੂੰ ਮੈਨੂੰ ਨਾ ਘੁੰਮਣ ਨਾਲ ਨਹੀਂ ਮਤਲਬ, ਮੈਨੂੰ ਸਿਰਫ ਤੁਸੀਂ ਚਾਹੀਦੇ ਜੇ।
ਲੈ ਦੱਸ ਉਹ ਯਾਰ, ਇੰਨੇ ਚਿਰ ਬਾਅਦ ਕਿਤੇ ਆਪਾਂ ਖੁਸ਼ ਹੋਏ ਆ, ਹੁਣ ਘੁੰਮਣ ਨਾ ਜਾਈਏ?
ਬਸ ਮੈਂ ਤੇ ਇਹੋ ਚਾਹੁੰਦੀ ਹਾਂ ਕਿ ਤੁਸੀਂ ਮੈਨੂੰ ਨਾ ਆਪਣੇ ਤੋਂ ਦੂਰ ਨਾ ਕਰਿਓ।
ਮੇਰੀ ਗੱਲ ਸੁਣ, ਤੂੰ ਇਹ ਗੱਲ ਕਹਿਣ ਡਈ ਆਂ, ਕਮਲੀਏ ਤੈਨੂੰ ਹੁਣ ਮੈਂ ਦੂਰ ਹੋਣ ਵੀ ਨਹੀਂ ਦੇਣਾ। ਜੇ ਤੂੰ ਮੇਰੇ ਤੋਂ ਦੂਰ ਹੋ ਗਈ ਨਾ ਤੇ ਸੱਚੀ ਗੱਲ ਹੀ ਮੈਂ ਪਾਗਲ ਹੋ ਜਾਣਾ ਈ।
ਨਹੀਂ ਸੇਵਕ, ਇੱਦਾਂ ਨਾ ਕਦੀ ਵੀ ਕਿਹੋ। ਮੈਂ ਤੁਹਾਨੂੰ ਕਿਹਾ ਨਾ, ਜੋ ਪਿੱਛੇ ਹੋ ਗਿਆ ਨਾ, ਮੈਂ ਵੀ ਉਹਨੂੰ ਭੁੱਲ ਜਾਣਾ ਚਾਹੁੰਦੀ, ਤੁਸੀਂ ਵੀ ਭੁੱਲ ਜਾਓ।
ਮੈਂ ਤਾਂ ਉਦੋਂ ਹੀ ਭੁੱਲ ਗਿਆ ਸੀ ਜਦੋਂ ਮੈਂ ਇੱਥੇ ਤੁਹਾਨੂੰ ਨਾ ਕਹਿ ਕੇ ਨਾ ਤੇ ਫੇਰ ਮਾਫੀ ਮੰਗ ਲਈ, ਸਮਝੋ ਮੈਂ ਉਦੋਂ ਹੀ ਭੁੱਲ ਗਿਆ ਸਾਰਾ ਕੁਝ।
ਦੂਰ ਜਾਣ ਦੀ ਗੱਲ ਨਾ ਕਰਨਾ, ਤੁਹਾਨੂੰ ਮੈਂ ਦੂਰ ਜਾਣ ਨਹੀਂ ਦੇਣਾ, ਨਹੀਂ ਤੇ ਕੁੱਟ ਖਾਓਗੇ ਮੇਰੇ ਤੋਂ।
ਉਹ ਨਹੀਂ ਕਰਦਾ ਦੂਰ।
ਲਓ ਜੀ, ਸਿਮਰਤ ਤੇ ਸੇਵਕ ਸ਼ੁਕਰ ਆ, ਇੱਕ ਹੋ ਗਏ ਨੇ। ਤੁਹਾਨੂੰ ਪਤਾ ਇਹ ਦਾਜ ਕਰਕੇ ਅਲੱਗ ਹੋਣ ਲੱਗੇ ਸੀ। ਇਹ ਦਾਜ ਦੀ ਪ੍ਰਥਾ ਪਤਾ ਨਹੀਂ ਕਿੰਨੇ ਬਣਾਈ ਹੈ, ਜੋ ਦੋ ਰਿਸ਼ਤਿਆਂ ਨੂੰ ਵਿਛੋੜ ਕੇ ਰੱਖ ਦਿੰਦੀ ਹੈ। ਇਹਦੇ ਨਾਲ ਕਈ ਘਰ ਬ- ਬਰਬਾਦ ਹੋ ਜਾਂਦੇ ਆ, ਇੱਕ ਘਰ ਬਰਬਾਦ ਨਹੀਂ ਹੁੰਦਾ। ਪਰ ਇਹ ਆ ਕਿ ਦੇਖੋ, ਜੇ ਅਸੀਂ ਦਾਜ ਦਾ ਖਹਿੜਾ ਨਾ ਕਰੀਏ ਤੇ ਇਹ ਰਿਸ਼ਤੇ ਕਿੰਨੇ ਸੋਹਣੇ ਹੁੰਦੇ ਆ, ਪਰ ਅਸੀਂ ਇਹ ਚੀਜ਼ਾਂ ਸੋਚਦੇ ਹੀ ਨਹੀਂ। ਕੀ ਰੱਖਿਆ ਹੈ ਦਾਜ 'ਚ? ਸਾਡੇ ਘਰਾਂ 'ਚ ਵੀ ਤਾਂ ਸਾਰਾ ਕੁਝ ਹੁੰਦਾ ਹੈ। ਜ਼ਰੂਰੀ ਥੋੜੀ ਕਿ ਅਸੀਂ ਕੁੜੀ ਨੂੰ ਤਾੜ ਦੇਣਾ ਕਿ ਤੂੰ ਲੈ ਕੇ ਆ।
ਇਹ ਕੁੜੀਆਂ ਪਹਿਲੇ ਵੀ ਮਾਪਿਆਂ ਤੇ ਬੋਝ ਹੁੰਦੀਆਂ, ਸੋ ਅਸੀਂ ਇਸ ਕਰਕੇ ਇੰਨੇ ਬੋਝ ਨਾ ਬਣੀਏ। ਸੋ ਮੇਰੀ ਤੇ ਇਹੀ ਰਿਕੁਐਸਟ ਆ ਕਿ ਹਰ ਰਿਸ਼ਤਾ ਇਦਾਂ ਹੀ ਨਿਭਾਇਆ ਜਾਵੇ ਤੇ ਧੀਆਂ ਦਾਜ ਦੀ ਬਲੀ ਨਾ ਚੜ੍ਹਨ। ਤੇ ਸਿਮਰਤ ਨੇ ਤੇ ਆਪਣੀ ਜੰਗ ਜਿੱਤ ਲਈ ਹੈ, ਤੇ ਇਸੇ ਤਰ੍ਹਾਂ ਇਹ ਤੋਂ ਕਈ ਧੀਆਂ ਸੀਖ ਲੈਣ ਤਾਂ ਕਿ ਉਹ ਦਾਜ ਦੀ ਬਲੀ ਨਾ ਚੜ੍ਹਨ, ਮਾਪਿਆਂ ਨੂੰ ਦੱਸਣ, ਗੱਲਾਂ ਸ਼ੇਅਰ ਕਰਨ ਸਾਰਿਆਂ ਨੂੰ, ਕੋਈ ਨਾ ਕੋਈ ਹੱਲ ਤੇ ਨਿਕਲਦਾ ਹੀ ਹੈ ਨਾ। ਤੇ ਜੇ ਨਾ ਨਿਕਲੇ ਤੇ ਫਿਰ ਉਹਨਾਂ ਸਹੁਰਿਆਂ ਦਾ ਖਹਿੜਾ ਵੀ ਛੱਡਿਆ ਜਾ ਸਕਦਾ ਹੈ। ਇਸ ਤੋਂ ਵੱਧ ਮੈਂ ਕੁਛ ਨਹੀਂ ਕਵਾਂਗੀ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਾਰਿਆਂ ਨੇ ਦੱਸਣਾ ਵਾ ਕਿ ਕਿੱਦਾਂ ਦੀ ਲੱਗੀ ਸਾਡੀ ਇਹ ਦਾਜ ਦੀ ਬਲੀ ਦੀ ਵੀਡੀਓ। ਇਹਦੇ ਵਿੱਚ ਜ਼ਿਆਦਾਤਰ ਕੀ ਹੁੰਦਾ ਵਾ, ਕੁੜੀਆਂ ਨੂੰ ਸਾੜ ਦਿੱਤਾ ਜਾਂਦਾ ਵਾ, ਮਾਰ ਦਿੱਤਾ ਜਾਂਦਾ ਵਾ, ਕਈ ਵਿਚਾਰੀਆਂ ਫਾਹ ਲੈ ਕੇ ਮਰਦੀਆਂ ਨੇ, ਕਈ ਸੜ ਕੇ ਮਰ ਜਾਂਦੀਆਂ ਨੇ, ਕਈ ਨਹਿਰ 'ਚ ਛਾਲ ਮਾਰ ਦਿੰਦੀਆਂ ਨੇ। ਤੇ ਪਰ ਅਸੀਂ ਇੱਥੇ ਪੂਰੀ ਕੋਸ਼ਿਸ਼ ਕੀਤੀ ਆ ਸਿਮਰਤ ਦਾ ਘਰ ਵਸਾਉਣ ਦੀ, ਤੇ ਜੇ ਕੋਸ਼ਿਸ਼ ਕੀਤੀ ਆ ਨਾ ਤੇ ਘਰ ਵਸ ਵੀ ਗਿਆ ਹੈ। ਇਸ ਕਰਕੇ ਸਭ ਤੋਂ ਵੱਡਾ ਹੱਥ ਇਹਦਾ ਇਹਦੇ ਵਿੱਚ ਹੈਗਾ ਹੈ ਅੰਸ਼ ਮੁੰਡੇ ਦਾ, ਜਿਹਨੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕੀਤਾ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਅੰਸ਼ ਨੇ ਆਪਣੀ ਮਾਂ ਦੇ ਖਿਲਾਫ ਜਾ ਕੇ ਆਪਣੀ ਮਾਮੀ ਦਾ ਸਾਥ ਦਿੱਤਾ ਤੇ ਉਹਨੇ ਉਹ ਚੀਜ਼ ਕੀਤੀ ਜੋ ਸਹੀ ਆ। ਉਹਨੇ ਇਹ ਨਹੀਂ ਵੇਖਿਆ ਕਿ ਮੈਂ ਆਪਣੀ ਮੰਮੀ ਦਾ ਸਾਥ ਦੇਵਾਂ, ਮੰਮੀ ਗਲਤ ਆ ਸਹੀ ਆ, ਮੈਂ ਆਪਣੀ ਮਾਂ ਦਾ ਸਾਥ ਦੇਵਾਂ। ਨਹੀਂ, ਉਹਨੇ ਆਪਣੀ ਮਾਮੀ ਦਾ ਸਾਥ ਦਿੱਤਾ। ਉਹਨੇ ਵੇਖਿਆ ਕਿ ਇਹਦੇ ਤੇ ਅੱਤਿਆਚਾਰ ਕਰਦੇ ਪਏ ਆ ਜੋ ਕਿ ਸਹੀ ਨਹੀਂ ਆ। ਜੇ ਨਾ ਉਹ ਇਦਾਂ ਕਰਦਾ ਤੇ ਸਿਮਰਤ ਦਾ ਘਰ ਕਦੀ ਨਹੀਂ ਸੀ ਵਸਣਾ। ਸਿਮਰਤ ਨੇ ਦੁਖੀ ਹੋ ਕੇ ਕੋਈ ਨਾ ਕੋਈ ਇਹੋ ਜਿਹਾ ਕਦਮ ਜ਼ਰੂਰ ਉਠਾਉਣਾ ਸੀ ਜਿਹੜਾ ਕਿ ਮਾੜਾ ਹੋਣਾ ਸੀ, ਸਿਮਰਤ ਵਾਸਤੇ ਵੀ ਤੇ ਸਭ ਵਾਸਤੇ। ਪਰ ਅਸੀਂ ਵੀਡੀਓ ਨੂੰ ਬਹੁਤ ਵਧੀਆ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਆ ਤੇ ਤੁਸੀਂ ਸਾਰਿਆਂ ਨੇ ਵੀ ਦੇਖ ਕੇ ਦੱਸਣਾ ਹੈ ਕਿ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਤੇ ਕਮੈਂਟ ਜ਼ਰੂਰ ਕਰਨਾ ਹੈ। ਇਹ ਨਹੀਂ ਕਿ ਵੇਖ ਕੇ ਬਸ ਖਾਲੀ ਛੱਡਤਾ, ਇੱਕ ਥੋੜਾ ਜਿਹਾ ਟਾਈਮ ਕੱਢ ਲਿਆ ਕਰੋ, ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ ਕਿ ਵੀਡੀਓ ਕਿੱਦਾਂ ਦੀ ਲੱਗੀ ਤੇ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਤੇ ਜ਼ਰੂਰ ਦੱਸਿਓ। ਤੇ ਹਾਜ਼ਰ ਹਾਂ ਅਗਲੀ ਨਿਊ ਵੀਡੀਓ ਲੈ ਕੇ ਤੁਹਾਡੇ ਸਾਹਮਣੇ, ਉਹ ਵੀ ਬਹੁਤ ਵਧੀਆ ਤੇ ਬਹੁਤ ਇੰਟਰਸਟਿੰਗ ਹੋਏਗੀ।
ਗੱਲ ਸੁਣ, ਤੂੰ ਕੱਲ ਕਿੱਥੇ ਚਲ ਗਿਆ ਸੀ?
ਕੱਲ ਮੈਂ ਮੰਮਾ ਨਾਲ ਨਾ ਗੁਰਦੁਆਰਾ ਸਾਹਿਬ ਗਿਆ ਸੀ।
ਅੱਛਾ ਠੀਕ ਆ। ਵੈਸੇ ਵੇਖਿਆ ਜਾਵੇ ਨਾ, ਅਸਲੀ ਹੀਰੋ ਨਾ ਤੂੰ ਆ ਮੇਰੀ ਜ਼ਿੰਦਗੀ ਦਾ। ਜੇ ਤੇਰੇ ਪਾਪਾ ਤੇ ਤੂੰ ਮੇਰੀ ਮਦਦ ਨਾ ਨਾ ਕਰਦੇ, ਕੀ ਪਤਾ ਸੀ ਅੱਜ ਮੈਂ ਕਿੱਥੇ ਹੋਣਾ ਸੀ, ਕਿੱਥੇ ਨਹੀਂ ਹੋਣਾ ਸੀ। ਜ਼ਹਿਰ ਤੋਂ ਪਹਿਲਾਂ ਹੀ ਮੈਂ ਖਤਮ ਨਹੀਂ ਹੋ ਜਾਣਾ ਸੀ। ਪਰ ਤੁਸੀਂ ਨਾ, ਖਾਸ ਕਰ ਤੂੰ ਮੇਰੀ ਜ਼ਿੰਦਗੀ ਦਾ ਇੱਕ ਮਸੀਹਾ ਵਾ ਕਿ ਜਿਹੜਾ ਮੇਰੀ ਜ਼ਿੰਦਗੀ ਸਭ ਕੁਝ ਅੱਜ ਜੋ ਵੀ ਕੁਝ ਸਹੀ ਆ ਨਾ, ਸਿਰਫ ਤੇਰੇ ਕਰਕੇ ਆ। ਇੰਨੀ ਵੀ ਤੂੰ ਮੇਰੀ ਮਦਦ ਕੀਤੀ ਨਾ, ਬਹੁਤ ਬਹੁਤ ਧੰਨਵਾਦ ਤੇਰਾ।
ਮਾਮੀ, ਤੁਹਾਡੇ ਲਈ ਤੇ ਜਾਨ ਵੀ ਹਾਜ਼ਰ ਆ। ਜੇ ਮਾਮੂ ਜੀ ਨੇ ਤੁਹਾਨੂੰ ਕੁਛ ਕਿਹਾ ਹੁਣ ਤੇ ਮੈਂ ਵੱਡਾ ਹੋ ਗਿਆ ਉਹਨਾਂ ਡਿਸ਼ਮ ਡਿਸ਼ਨ ਵੀ ਕਰ ਦੇਣੀ।
ਹੂੰ ਅੱਛਾ। ਠੀਕ ਆ।
ਲਓ ਜੀ, ਅੰਸ਼ ਦਾ ਬਹੁਤ ਜ਼ਿਆਦਾ ਮਾਮੀ ਨਾਲ ਪਿਆਰ ਹੈ। ਵੇਖ ਲਓ, ਜੇ ਬੱਚੇ ਨੇ ਕੁਝ ਗਲਤ ਵੇਖਿਆ ਨਾ ਤੇ ਉਹਨੂੰ ਠੀਕ ਕਰਨ ਦੀ ਕੋਸ਼ਿਸ਼ ਕੀਤੀ। ਕਿਸੇ ਵੇਲੇ ਆਪਾਂ ਸੋਚਦੇ ਹਾਂ, ਲੈ ਇਹ ਤੇ ਨਿਆਣਾ ਜਿਹਾ ਹੈਗਾ ਵਾ, ਇਹਨੇ ਕੀ ਕਰਨਾ ਸਾਡੇ ਲਈ? ਪਰ ਨਹੀਂ, ਕਈ ਬੱਚੇ ਇੰਨੇ ਕੁ ਸਿਆਣੇ ਹੁੰਦੇ ਆ ਨਾ, ਉਹ ਸਾਰਾ ਕੁਝ ਕਰ ਸਕਦੇ ਆ। ਉਹਨਾਂ ਦਾ ਦਿਮਾਗ ਸ਼ੁਰੂ ਤੋਂ ਬੜਾ ਤੇਜ਼ ਹੁੰਦਾ ਵਾ। ਇੱਕ ਛੋਟੇ ਜਿਹੇ ਬੱਚੇ ਨੇ ਕਰ ਵਿਖਾਇਆ, ਇਹਦੇ ਕਰਕੇ ਸਿਮਰਤ ਦਾ ਘਰ ਪਰਿਵਾਰ ਵਸ ਗਿਆ। ਹੋਰ ਭਲਾ ਕੀ ਚਾਹੀਦਾ ਹੈ? ਆਪਣੀ ਮਾਮੀ ਦਾ ਘਰ ਵਸਾਤਾ ਉਹਨੇ।
ਹੈਲੋ, ਹਾਂ ਹਰਪ੍ਰੀਤ ਪੁੱਤ। ਨਹੀਂ ਪੁੱਤ, ਏਦਾਂ ਕਿਉਂ ਬੋਲਣ ਨੀ ਤੂੰ? ਤੂੰ ਘਰ ਆ, ਕੋਈ ਨੀ, ਤੈਨੂੰ ਅਸੀਂ ਆਪ ਏਅਰਪੋਰਟ ਤੇ ਛੱਡ ਕੇ ਆਵਾਂਗੇ। ਨਹੀਂ ਪੁੱਤ, ਏਦਾਂ ਨਾ ਕਰ ਤੂੰ, ਮੈਂ ਥੋੜਾ ਤੇਰੇ ਨਾਲ ਕੋਈ ਗਲਤ ਕੀਤਾ ਵਾ। ਏਦਾਂ ਨਾ ਕਰ ਮੇਰਾ ਪੁੱਤ, ਆ ਜਾ ਤੂੰ ਘਰ, ਤੈਨੂੰ ਅਸੀਂ ਆਪ ਏਅਰਪੋਰਟ ਛੱਡ ਕੇ ਆਵਾਂਗੇ। ਕੋਈ ਨੀ, ਕੱਲ ਦੀ ਫਲਾਈਟ ਹੈ ਨਾ ਤੇਰੀ, ਛੱਡ ਆਵਾਂਗੇ। ਨਹੀਂ ਪੁੱਤ, ਤੂੰ ਏਦਾਂ ਨਾ ਕਰ, ਤੂੰ ਇੱਕ ਵਾਰੀ ਘਰ ਤੇ ਆ, ਮੇਰੀ ਗੱਲ ਤੇ ਸੁਣ। ਮੈਂ ਤੇਰੇ ਸਾਹਮਣੇ ਉਦਣ ਕਿੰਨਾ ਉਹਨਾਂ ਦੀ ਲਾਹ ਪਾ ਕਰਕੇ ਆਈ ਆ, ਤੂੰ ਮੰਨੇਗੀ ਨਹੀਂ, ਮੈਂ ਦੁਬਾਰਾ ਗਈ ਹਾਂ, ਜਾ ਕੇ ਫੇਰ ਉਹਨਾਂ ਦੀ ਲਾਹ ਪਾ ਕਰਕੇ ਆਈ ਆ। ਨਹੀਂ ਪੁੱਤ, ਮੈਂ ਤੇਰੇ ਨਾਲ ਥੋੜਾ ਆਪਣਾ ਰਿਸ਼ਤਾ ਤੋੜ ਲੈਣਾ ਵਾ। ਤੂੰ ਘਰ ਆ, ਮੈਂ ਤੇਰੇ ਵਾਸਤੇ ਬੜਾ ਸੋਹਣਾ ਇੱਕ ਹੋਰ ਰਿਸ਼ਤਾ ਵੇਖਿਆ, ਆਪਾਂ ਉੱਥੇ ਗੱਲ ਕਰਦੇ ਆ। ਉਹ ਮੁੰਡਾ ਬਹੁਤ ਚੰਗਾ ਵਾ ਤੇ ਸੇਵਕ ਨਾਲੋਂ ਵੀ ਸੋਹਣਾ ਵਾ, ਬਹੁਤ ਜ਼ਿਆਦਾ ਸੋਹਣਾ ਉਹ। ਤੂੰ ਘਰ ਆ, ਕੋਈ ਗੱਲ ਨਹੀਂ, ਜੇ ਤੂੰ ਜਾਣਾ ਨਾ ਕੋਈ ਨਹੀਂ, ਤੈਨੂੰ ਅਸੀਂ ਆਪ ਏਅਰਪੋਰਟ ਛੱਡ ਕੇ ਆਵਾਂਗੇ, ਤੂੰ ਨਹੀਂ ਜਾਣਾ। ਵੇਖ ਪੁੱਤ, ਮੇਰੀ ਗੱਲ ਤਾਂ ਸੁਣ, ਏਦਾਂ ਨਾ ਕਰ, ਵੇਖ ਲਾ, ਆ ਜਾ ਘਰ ਇੱਕ ਵਾਰੀ। ਲੈ ਹਰਪ੍ਰੀਤ ਵੀ ਹੁਣ ਮੈਨੂੰ ਹੀ ਗਲਤ ਸਮਝੀ ਜਾਂਦੀ ਆ, ਉਹ ਵੀ ਨੀ ਵੀ ਹੁਣ ਮੇਰੇ ਨਾਲ ਰਿਸ਼ਤਾ ਰੱਖਣਾ ਚਾਹੁੰਦੀ। ਵੈਸੇ ਨਾ ਮੈਂ ਵੀ ਕੀ ਕੀਤਾ, ਕੁਛ ਨਹੀਂ ਖੱਟਿਆ ਮੈਂ, ਬਦਨਾਮੀ ਵੱਖਰੀ ਖੱਟ ਲਈ ਆ, ਭੈਣ ਵੀ ਗਈ ਤੇ ਹਰਪ੍ਰੀਤ ਨਾਲ ਵੀ ਜਿਹੜਾ ਮੇਰਾ ਰਿਸ਼ਤਾ ਸੀ ਉਹ ਵੀ ਰਿਸ਼ਤਾ ਤੋੜ ਕੇ ਚਲ ਗਈ ਮੇਰੇ ਨਾਲ। ਮੈਂ ਤਾਂ ਨਾ ਆਪਣੇ ਰਿਸ਼ਤੇ ਹੀ ਸਾਰੇ ਤੋੜ ਕੇ ਬਹਿ ਗਈ ਹਾਂ।
ਲਓ ਜੀ, ਹੁਣ ਪਛਤਾਉਣ ਦਾ ਕੀ ਫਾਇਦਾ? ਕਹਿੰਦੇ ਆ ਨਾ, ਅਬ ਪਛਤਾਏ ਹੋਤ ਕਿਆ ਜਬ ਚਿੜੀਆ ਚੁਗ ਜਾਏ ਖੇਤ। ਉਹ ਗੱਲ ਮਾਸੀ ਦੀ ਹੈ। ਹਾਂ, ਲਾਲਚ ਚ ਆ ਕੇ ਰਿਸ਼ਤੇ ਕਰਾਉਂਦੀ ਫਿਰਦੀ ਸੀ। ਤੈਨੂੰ ਪਤਾ ਕੀ ਚਾਹੀਦਾ ਸੀ? ਕਿ ਜੇ ਉਹਨਾਂ ਦੀ ਨੂੰਹ ਚੱਲ ਵੀ ਗਈ ਸੀ ਨਾ, ਤੇ ਉਹਨਾਂ ਨੂੰ ਸਮਝਾ ਕੇ ਉਹਨਾਂ ਦੀ ਨੂੰਹ ਨੂੰ ਵਾਪਸ ਲਿਆਉਣ ਦਾ ਯਤਨ ਕਰਦੀ, ਪਰ ਤੂੰ ਤੇ ਆਪਣੇ ਲਾਲਚ 'ਚ ਫਿਰਦੀ ਸੀ। ਹਰਪ੍ਰੀਤ ਦਾ ਰਿਸ਼ਤਾ ਸੇਵਕ ਨੂੰ ਕਰਾਉਣਾ ਚਾਹੁੰਦੀ ਸੀ, ਕਿਉਂਕਿ ਉਹਦੇ 'ਚ ਤੇਰਾ ਫਾਇਦਾ ਸੀ। ਤੈਨੂੰ ਪਤਾ ਸੀ ਕਿ ਹਰਪ੍ਰੀਤ ਸੈੱਟ ਹੈਗੀ ਆ ਬਾਹਰ ਤੇ ਕੁਝ ਨਾ ਕੁਝ ਤੈਨੂੰ ਦਊਗੀ ਤੇ ਤੇਰਾ ਵੀ ਕਰਜ਼ਾ ਕੁਰਜ਼ਾ ਉਤਰ ਜੂਗਾ। ਪਰ ਤੈਨੂੰ ਇਹ ਨਹੀਂ ਪਤਾ ਕਿ ਇਸ ਲਾਲਚ ਨੇ ਤੇਰੇ ਸਾਰੇ ਰਿਸ਼ਤੇ ਖਰਾਬ ਕਰਤੇ। ਹੁਣ ਹਰਪ੍ਰੀਤ ਵੀ ਛੁੱਟ ਗਈ ਤੇਰੇ ਤੋਂ ਤੇ ਤੇਰੀ ਭੈਣ ਵੀ ਛੁੱਟ ਗਈ। ਆਹ ਹਾਲ ਹੁੰਦਾ ਈ, ਲਾਲਚ ਆ ਕੇ ਸਾਰੇ ਰਿਸ਼ਤੇ ਖਰਾਬ ਹੋ ਜਾਂਦੇ ਆ। ਇਹਦੇ ਨਾਲੋਂ ਚੰਗਾ ਆ ਕਿ ਜੇ ਅਸੀਂ ਕਿਸੇ ਦੀ ਹੈਲਪ ਨਹੀਂ ਨਾ ਕਰ ਸਕਦੇ ਰਿਸ਼ਤਿਆਂ ਨੂੰ ਠੀਕ ਕਰਨ 'ਚ, ਤੇ ਪਲੀਜ਼ ਰਿਸ਼ਤੇ ਖਰਾਬ ਵੀ ਨਾ ਕਰੋ।